ਲੁਧਿਆਣਵੀਜ਼ ਨੂੰ ਇੱਕ ਨਵਾਂ ਰੈਸਟੋਰੈਂਟ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ। ਪਰਾਂਠਾ ਟੂ ਪਾਸਤਾ the opening ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਹੜੀਆਂ-ਕਿਹੜੀਆਂ Food Items Paratha to Pasta ਦੇ ਵਿੱਚ ਅਵੇਲੇਬਲ ਮਿਲਣਗੀਆਂ ਲੋਕਾਂ ਨੂੰ?
ਭਾਜੀ, ਇਹਦੇ ਵਿੱਚ ਆਪਾਂ ਨੂੰ ਸਭ ਕੁਝ ਮਿਲੇਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਅਸੀਂ ਇਹਦੇ ਵਿੱਚ ਛੱਡੀ ਹੋਵੇ।
ਮਤਲਬ ਜੇ ਇੱਕ ਫੈਮਿਲੀ ਆ ਰਹੀ ਹੈ ਤਾਂ ਸਭ ਦੀ ਅਲੱਗ-ਅਲੱਗ ਡਿਮਾਂਡ ਹੈ, ਤਾਂ ਉਹ ਸਾਰੀਆਂ ਡਿਮਾਂਡਸ ਇੱਕੋ ਹੀ ਛੱਤ ਦੇ ਨੀਚੇ ਪੂਰੀਆਂ ਹੋਣਗੀਆਂ?
ਬਿਲਕੁਲ ਪੂਰੀਆਂ ਹੋਣਗੀਆਂ ਜੀ, ਬਿਲਕੁਲ। ਅਸੀਂ ਜੇ ਉਹ ਪੂਰੀਆਂ ਨਹੀਂ ਕਰ ਸਕਦੇ, ਫਿਰ ਅਸੀਂ ਉਦੋਂ ਤੱਕ ਤੀਜੇ ਵੈਂਚਰ ਵੱਲ ਜਾਵਾਂਗੇ ਨਹੀਂ।
40 ਤੋਂ 50 ਬੰਦਿਆਂ ਦੀ ਸਿਟਿੰਗਸ ਕੀਤੀ ਹੋਈ ਹੈ ਅਸੀਂ, ਤੇ ਨਾਲ ਦੀ ਨਾਲ ਅਸੀਂ ਜਦੋਂ ਆਰਡਰ ਕਰਨਗੇ, 5 ਜਾਂ 7 ਮਿੰਟ ਵਿੱਚ ਉਹ ਫੂਡ ਨੂੰ ਨਾਲ ਦੀ ਨਾਲ ਡਿਲੀਵਰ ਕੀਤਾ ਜਾਏਗਾ। ਜੇ ਕੋਈ ਐਦਾਂ ਦਾ ਫੂਡ ਦੀ ਹੋਏਗੀ ਤਾਂ ਉਹਨੂੰ 5-7 ਮਿੰਟ ਉੱਤੇ ਵੀ ਲੱਗ ਜੇ ਤੇ ਉਹ ਪ੍ਰੋਪਰਲੀ ਵਰਕਿੰਗ ਵਿੱਚ ਕਰਕੇ ਬਣਾਇਆ ਜਾਏਗਾ।
ਨੇ ਬੱਚਿਆਂ ਨੂੰ ਲੈ ਕੇ ਇੱਥੇ ਆਓ, ਟਾਈਮ ਸਪੈਂਡ ਕਰੋ, ਨਾਲ ਇੰਜੋਏ ਕਰੋ ਤੇ ਨਾਲ ਅਸੀਂ ਉਹਨਾਂ ਨੂੰ 15% ਡਿਸਕਾਊਂਟ ਦੇਵਾਂਗੇ।
ਬੜਾ ਵਧੀਆ ਉਪਰਾਲਾ ਹੈ ਨੌਜਵਾਨਾਂ ਦਾ। ਅੱਜ ਕੱਲ ਫਿਊਜ਼ਨ ਮਿਊਜ਼ਿਕ ਚੱਲਦਾ, ਤੁਸੀਂ ਦੇਖਿਆ ਹੋਣਾ, ਪੰਜਾਬੀ ਦੇ ਨਾਲ ਮਿਕਸ ਕਰਕੇ, ਤੇ ਨੌਜਵਾਨ ਵੀ ਉਸੇ ਤਰੀਕੇ ਫਿਊਜ਼ਨ ਫੂਡ ਲੈ ਕੇ ਆਏ ਹੈ, ਵੈਸਟਰਨ ਦੇ ਨਾਲ ਇੰਡੀਅਨ ਨੂੰ ਕਲੱਬ ਕਰਕੇ। ਮੋਦੀ ਸਾਹਿਬ ਨੇ ਹੁਣੇ ਤੁਸੀਂ ਪਿੱਛੇ ਜੇ ਸੁਣਿਆ ਹੋਣਾ, ਪਿਛਲੇ ਹਫਤੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਸਵਦੇਸ਼ੀ ਅਪਣਾਓ, ਵਿਦੇਸ਼ੀ ਛੱਡੋ। ਤੇ ਇਹਨਾਂ ਨੌਜਵਾਨਾਂ ਨੇ ਵੀ ਉਸੇ ਸੋਚ ਦੇ ਤਹਿਤ ਵੈਸਟਰਨ ਦੇ ਨਾਲ ਕਲੱਬ ਕੀਤਾ। ਸੋ ਤੁਹਾਨੂੰ ਹੁਣ ਕਿਤੇ ਹੋਰ ਜਾ ਕੇ ਵਿਦੇਸ਼ੀ ਖਾਣ ਦੀ ਲੋੜ ਨਹੀਂ, ਸਭ ਕੁਝ ਇੱਥੇ ਇੱਕ ਛੱਤ ਥੱਲੇ ਨਵਾਂ ਫਿਊਜ਼ਨ ਫੂਡ ਮਿਲੇਗਾ।
ਲੁਧਿਆਣਵੀਜ਼ ਨੂੰ ਕਾਫੀ ਜ਼ਿਆਦਾ ਸ਼ੌਂਕ ਹੁੰਦਾ ਹੈ ਖਾਣ ਪੀਣ ਦਾ ਤੇ ਘੁੰਮਣ ਫਿਰਨ ਦਾ। ਜਦੋਂ ਵੀ ਗੇੜੀ ਤੇ ਨਿਕਲਦੇ ਨੇ ਤਾਂ ਇੱਕੋ ਹੀ ਮਨ ਦੇ ਵਿੱਚ ਖਿਆਲ ਆਉਂਦਾ ਕਿ ਚਲੋ ਯਾਰ, ਹੁਣ ਕੁਝ ਖਾ ਪੀ ਲਈਏ। ਤਾਂ ਤੁਹਾਨੂੰ ਲੁਧਿਆਣਵੀਜ਼ ਨੂੰ ਇੱਕ ਨਵਾਂ ਰੈਸਟੋਰੈਂਟ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ। ਪਰਾਂਠਾ ਟੂ ਪਾਸਤਾ the opening ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ, ਅੰਦਰ ਵੀ ਚੱਲਦੇ ਹਾਂ। ਚੈੱਕ ਕਰੋ, ਸਟਾਰਟਿੰਗ ਤੋਂ ਹੀ ਜਿਵੇਂ ਤੁਸੀਂ ਐਂਟਰ ਕਰਨਾ ਤਾਂ ਕਿੰਨੀ ਵਧੀਆ ਪ੍ਰਾਈਮ ਲੋਕੇਸ਼ਨ ਤੇ ਜਿਹੜਾ ਇਹ ਰੈਸਟੋਰੈਂਟ ਓਪਨ ਕੀਤਾ ਗਿਆ। ਕੀ ਕੁਝ ਖਾਸ ਇੱਥੇ ਰਹਿਣ ਵਾਲਾ ਹੈ, ਕੀ ਕੁਝ ਅਵੇਲੇਬਲ ਮਿਲੇਗਾ, ਡਿਸਕਾਊਂਟਸ ਵੀ ਮਿਲਣਗੇ, ਸਾਰੀ ਗੱਲਬਾਤ ਕਰਦੇ ਹਾਂ। ਓਪਨ ਕਰਦੇ ਹਾਂ ਡੋਰ ਤੇ ਤੁਹਾਨੂੰ ਲੋਕੇਸ਼ਨ ਵੀ ਦਿਖਾਉਂਦੇ ਹਾਂ ਕਿ ਕਿਸ ਲੋਕੇਸ਼ਨ ਤੇ ਕਿੱਦਾਂ ਦੀ ਇੱਥੇ ਐਂਬੀਐਂਸ ਹੈ ਤੇ ਕੀ ਕੋਈ ਫੂਡ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਸਾਡੇ ਨਾਲ ਅਵੀ ਜੀ ਮੌਜੂਦ ਨੇ। ਅਵੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਪਰਾਂਠਾ ਟੂ ਪਾਸਤਾ ਦਾ ਨਵਾਂ ਜਿਹੜਾ ਰੈਸਟੋਰੈਂਟ ਓਪਨ ਹੋ ਚੁੱਕਿਆ, second branch.
Thank you sir, ਤੁਹਾਡੀ ਗੁੱਡ ਵਿਸ਼ਿਜ਼ ਸਾਡੇ ਨਾਲ ਹੈ ਔਰ ਸਾਰੇ ਇਲਾਕਾ ਨਿਵਾਸੀਆਂ ਦੀ ਵੀ ਸਾਡੇ ਨਾਲ ਹੈ ਗੁੱਡ ਵਿਸ਼ਿਜ਼। ਅੱਜ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਜਿਹੜੇ ਵੀ ਜਿੰਨੇ ਵੀ ਗਣਮਾਨਯ ਵਿਅਕਤੀ ਆਏ ਨੇ, ਚਾਹੇ ਬਰਾੜ ਸਾਹਿਬ, ਜੀਵਨ ਗੁਪਤਾ ਜੀ, ਅਸ਼ੋਕ ਪਰਾਸ਼ਰ ਪੱਪੀ ਜੀ, ਮੈਡਮ ਇੰਦਰਜੀਤ ਕੌਰ ਜੀ, ਸਾਡੇ ਪਿੰਡਰ ਸਾਹਿਬ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ, ਮਤਲਬ ਜਿੰਨੇ ਵੀ ਸਾਡੀ ਇੰਦੂ ਮਨੀਸ਼ਾ ਕੌਂਸਲਰ ਜੀ, ਸਾਰੇ ਜਿਹੜੇ ਵੀ ਇੱਥੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਆ ਕੇ ਗੁੱਡ ਵਿਸ਼ਿਜ਼ ਦਿੱਤੀ, ਨਾਲੇ ਹੌਸਲਾ ਦਿੱਤਾ ਕਿ ਤੁਸੀਂ ਇੱਕ ਵਧੀਆ ਉਪਰਾਲਾ ਕਰ ਰਹੇ ਹੋ ਤੇ ਆਉਣ ਵਾਲੇ ਜੇ ਤੁਸੀਂ ਤੀਜੀ ਬ੍ਰਾਂਚ ਵੀ ਖੋਲ੍ਹਦੇ ਤੇ ਅਸੀਂ ਇੱਦਾਂ ਹੀ ਤੁਹਾਡੇ ਨਾਲ ਹੈ। ਤੇ ਸਾਨੂੰ ਬਹੁਤ ਚੰਗਾ ਲੱਗਿਆ, ਸਾਡੇ ਐਕਸ ਮੇਅਰ ਬਲਕਾਰ ਜੀ, ਉਹ ਵੀ ਸਾਨੂੰ ਸਹਿਯੋਗ ਦੇ ਕੇ ਗਏ। ਮਤਲਬ ਅਸੀਂ ਕਿਸੇ ਦਾ ਨਾਮ ਲੈਣਾ ਵੀ ਭੁੱਲ ਗਏ ਹੁੰਦੇ ਤਾਂ ਵੀ ਅਸੀਂ ਗੁਸਤਾਖੀ ਮਾਫੀ। ਮੈਂ ਅਤੇ ਮੇਰਾ ਭਰਾ ਹਰਮੀਤ ਸਿੰਘ, ਅਸੀਂ ਇਸ ਨੂੰ ਅੱਗੇ ਲਿਆਉਣ ਲਈ ਬਹੁਤ ਮਿਹਨਤ ਕੀਤੀ। ਨਾਲ ਸਾਡੇ ਬੈਕ ਹੈਂਡ 'ਤੇ ਇੱਕ ਸਾਡੇ ਅਨਿਲ ਮਲਹੋਤਰਾ ਜੀ ਵੀ ਨੇ, ਮੇਰੇ ਫਾਦਰ ਵੀ ਨੇ, ਮਤਲਬ ਮੇਰਾ ਬ੍ਰਦਰ ਵੀ ਹੈ, ਇਹਦਾ ਬ੍ਰਦਰ ਜਿਹਨੇ ਸਾਰਾ ਜਿਹਨੂੰ ਬਣਾਇਆ, ਮਤਲਬ ਜਿਹਨੂੰ ਡਿਜ਼ਾਇਨ ਕੀਤਾ। ਲੋਕ ਕਹਿੰਦੇ ਕਿ ਬਹੁਤ ਅੱਛਾ, ਕੋਈ ਆਰਕੀਟੈਕਟ ਦੱਸੋ, ਅਤੇ ਅਸੀਂ ਜਦੋਂ ਦੱਸਦੇ ਸੀ ਕਿ ਸਾਡੇ ਆਰਕੀਟੈਕਟ ਮਤਲਬ ਹਰਪ੍ਰੀਤ ਸਿੰਘ ਜੀ ਹੈ, ਅਤੇ ਉਹ ਮਤਲਬ ਇੰਨੇ ਖੁਸ਼ ਹੁੰਦੇ ਸੀ ਕਿ ਵਾਕਈ ਕਿ ਡਿਜ਼ਾਇਨ, ਮਤਲਬ ਮੈਂ ਹੁਣ ਕਿ ਹਰ ਕਿਸੇ ਚੀਜ਼ ਦੇ ਕਿਤੇ ਕਿਸੇ ਦਾ ਹੱਥ ਹੈ, ਅਤੇ ਮੈਂ ਹੁਣ ਕਿਹਦਾ ਕਿਹਦਾ ਨਾਮ ਲਵਾਂ, ਨਾ ਵੀ ਲਿੱਤਾ ਜਾਵੇ ਤਾਂ ਵੀ, ਕਿਉਂਕਿ ਸਾਡਾ ਸਟਾਫ ਹੈ, ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਔਰ ਦੇ ਵੀ ਰਹੇ ਨੇ। ਮਤਲਬ ਇਹ ਇਕੱਲੇ ਦਾ ਕਿਸੇ ਦਾ ਉਪਰਾਲਾ ਨਹੀਂ ਹੈ, ਨਾ ਹੋ ਸਕਦਾ। ਜੇ ਕੋਈ ਵੀ ਚੀਜ਼ ਨੂੰ ਤੁਸੀਂ ਉਹਨੂੰ ਸੈਕਿੰਡ ਦੇ ਵਿੱਚ ਜਾਂਦੇ ਹੋ, ਚਾਹੇ ਫਸਟ ਹੋਵੇ ਸੈਕਿੰਡ ਹੋ, ਅਤੇ ਉਹਨੂੰ ਚਲਾਉਣ ਦੇ ਵਿੱਚ ਸਾਰੀ ਟੀਮ ਦਾ ਵਰਕ ਹੁੰਦਾ। ਜੇ ਟੀਮ ਤੁਹਾਡੇ ਨਾਲ ਹੈ ਤਾਂ ਤੁਸੀਂ ਉਹਨੂੰ ਦੋ ਦੇ ਤਿੰਨ, ਤਿੰਨ ਦੇ ਚਾਰ ਵੀ ਕਰ ਸਕਦੇ ਹੋ। ਜੇ ਟੀਮ ਤੁਹਾਡੀ ਯੂਨਿਟੀ ਨਾਲ ਬਰਕਰਾਰ ਰਹੇ ਤਾਂ ਬਹੁਤ ਅੱਗੇ ਤੁਸੀਂ ਨਿਕਲ ਸਕਦੇ ਹੋ, ਮੇਰਾ ਇਹ ਕਹਿਣਾ ਹੈ।
ਕਿਹੜੀਆਂ-ਕਿਹੜੀਆਂ Food Items Paratha to Pasta ਦੇ ਵਿੱਚ ਅਵੇਲੇਬਲ ਮਿਲਣਗੀਆਂ ਲੋਕਾਂ ਨੂੰ?
ਭਾਜੀ, ਇਹਦੇ ਵਿੱਚ ਆਪਾਂ ਨੂੰ ਸਭ ਕੁਝ ਮਿਲੇਗਾ। ਮੇਰੇ ਹਿਸਾਬ ਨਾਲ ਤੁਸੀਂ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜੇ ਤੁਸੀਂ ਕਹੋ ਕਿ ਇੱਥੇ ਬੈਠ ਕੇ ਯਾਰ ਕੋਈ ਬੱਚਾ ਕਹਿ ਦਿੰਦਾ ਕਿ ਪਾਪਾ ਮੈਂ ਪੀਜ਼ਾ ਖਾਣਾ, ਅਤੇ ਉਹਨੂੰ ਆਪਾਂ ਪੀਜ਼ਾ ਵੀ ਇੱਥੇ ਪ੍ਰੋਵਾਈਡ ਕਰਾਂਗੇ, ਕਿਉਂਕਿ ਸਾਡੇ ਕੋਲ ਕੁਆਂਟੀਟੀ ਦੀ ਆਈਟਮ ਇੱਥੇ ਹੀ ਹੈ। ਦੂਜਾ ਕਹਿ ਦਿੰਦਾ ਪਾਪਾ ਨਹੀਂ ਨਹੀਂ ਨਹੀਂ, ਮੈਂ ਡੋਸਾ ਖਾਣਾ, ਕਿ ਮੈਨੂੰ ਤੁਸੀਂ ਡੋਸਾ ਖਿਲਾ ਕੇ ਲੈ ਜਾਓ, ਅਤੇ ਅਸੀਂ ਡੋਸਾ ਵੀ ਇੱਥੇ ਹੀ ਪ੍ਰੋਵਾਈਡ ਕਰਾਂਗੇ। ਫਿਰ ਕੋਈ ਕਹਿ ਦਿੰਦਾ ਕਿ ਨਹੀਂ ਮੈਂ ਗ੍ਰਿਲ ਸੈਂਡਵਿਚ ਖਾਣਾ, ਉਹ ਸਭ ਚੀਜ਼ਾਂ ਮਤਲਬ ਮੈਂ ਕਹਿੰਦਾ, ਕੋਈ ਕਹਿ ਦਿੰਦਾ ਨਹੀਂ ਮੈਂ ਖਾਣਾ ਹੀ ਖਾਣਾ, ਅਤੇ ਉਹਨੂੰ ਖਾਣਾ ਤਾਂ ਸਾਡਾ ਹੈ ਹੀ ਹੈ। ਮਤਲਬ ਕਿਹੜੀ ਚੀਜ਼ ਤੁਹਾਨੂੰ ਕਹਾਂ, ਕੋਈ ਕਹੇਗਾ ਕਿ ਸਾਨੂੰ ਮਤਲਬ ਸਨੈਕਸ 'ਚ ਨੂਡਲਸ ਖਾਣੇ ਹੈ, ਕੋਈ ਐਨੀਥਿੰਗ, ਕੋਈ ਗਾਰਲਿਕ ਬ੍ਰੈਡ ਕਹੇਗਾ ਉਹ ਵੀ ਮਿਲੇਗੀ। ਮਤਲਬ ਮੈਂ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਅਸੀਂ ਇਹਦੇ ਵਿੱਚ ਛੱਡੀ ਹੋਵੇ।
ਮਤਲਬ ਜੇ ਇੱਕ ਫੈਮਿਲੀ ਆ ਰਹੀ ਹੈ ਤਾਂ ਸਭ ਦੀ ਅਲੱਗ-ਅਲੱਗ ਡਿਮਾਂਡ ਹੈ, ਤਾਂ ਉਹ ਸਾਰੀਆਂ ਡਿਮਾਂਡਸ ਇੱਕੋ ਹੀ ਛੱਤ ਦੇ ਨੀਚੇ ਪੂਰੀਆਂ ਹੋਣਗੀਆਂ।
ਬਿਲਕੁਲ ਪੂਰੀਆਂ ਹੋਣਗੀਆਂ ਜੀ, ਬਿਲਕੁਲ। ਅਸੀਂ ਜੇ ਉਹ ਪੂਰੀਆਂ ਨਹੀਂ ਕਰ ਸਕਦੇ ਫਿਰ ਅਸੀਂ ਉਦੋਂ ਤੱਕ ਤੀਜੇ ਵੈਂਚਰ ਵੱਲ ਜਾਵਾਂਗੇ ਨਹੀਂ। ਅਸੀਂ ਇਹ ਪਹਿਲਾਂ ਇਹ ਦੋ ਵੈਂਚਰਾਂ 'ਚ ਹਰ ਚੀਜ਼ ਪ੍ਰੋਵਾਈਡ ਕਰਾਂਗੇ ਅਤੇ ਤਾਂ ਤੀਜੇ ਵੈਂਚਰ ਵੱਲ ਅਸੀਂ ਕਿਸੇ ਵੇਲੇ ਜਾਵਾਂਗੇ। ਅੱਗਾ ਦੇਖ ਪਿੱਛਾ ਛੋੜਨ ਵਾਲਾ ਕੰਮ ਨਹੀਂ ਹੋਏਗਾ ਜੀ। ਪਹਿਲਾਂ ਦੋਨੋਂ ਵੈਂਚਰਾਂ 'ਚ ਬਹੁਤ ਵਧੀਆ ਆਪਣੀ ਮਿਹਨਤ ਅਤੇ ਸਕਸੈਸ, ਜਦੋਂ ਮਿਹਨਤ ਹੋ ਕੇ ਸਾਨੂੰ ਸਕਸੈਸ ਮਿਲੇਗੀ ਤਾਂ ਫਿਰ ਅਸੀਂ ਸੋਚਾਂਗੇ ਕਿ ਅੱਗੇ, ਨਹੀਂ ਤਾਂ ਇਹਨੂੰ ਹੀ ਦੋ ਨੂੰ ਅਸੀਂ ਇੰਨਾ ਵਧੀਆ ਚਲਾਵਾਂਗੇ ਕਿ ਸਾਨੂੰ ਮਤਲਬ ਕਿ ਲੋਕ ਇਹ ਨਾ ਕਹਿਣ ਕਿ ਇਹ ਤਾਂ ਚਲਾ ਨਹੀਂ ਰਹੇ, ਉਹ ਅੱਗੇ ਖੋਲ੍ਹ ਲਿਆ। ਮਤਲਬ ਇੱਦਾਂ ਦੀ ਮੈਂ ਕੋਈ ਵੀ ਸਾਡੇ ਲਈ ਕੋਈ ਨੈਗੇਟਿਵ ਮੈਸੇਜ ਸਾਨੂੰ ਦੇਵੇ ਤਾਂ ਅਸੀਂ ਉਹ ਵੀ ਅਸੈਪਟ ਨਹੀਂ ਕਰਨਾ ਚਾਹਵਾਂਗੇ। ਕੋਈ ਦੇ ਅਤੇ ਉਹਨੂੰ ਵੀ ਅਸੀਂ ਠੀਕ ਕਰਕੇ, ਉਹਦੀ ਮੋਡੀਫਿਕੇਸ਼ਨ ਕਰਕੇ ਉਹਨੂੰ ਕੱਲ੍ਹ ਹੀ ਠੀਕ ਕਰਾਂਗੇ, ਨਾ ਕਿ ਅਸੀਂ ਉਹਦੇ ਮਤਲਬ ਡਿਸਹਾਰਟਡ ਹੋਵਾਂਗੇ।
ਹਰਮੀਤ ਜੀ, ਪਰਾਂਠਾ ਟੂ ਪਾਸਤਾ ਨਾਮ ਕਿਵੇਂ ਰੱਖਿਆ? ਇਸ ਯੂਨੀਕ ਨਾਮ ਦਾ ਖਿਆਲ ਕਿਵੇਂ ਆਇਆ?
ਇਹ ਅਸੀਂ ਦੋਨੋਂ ਇੱਕ ਦਿਨ ਬੈਠੇ ਸੀਗੇ ਅਤੇ ਆਪਾਂ ਇੱਕ ਦੂਜੇ ਨਾਲ ਗੱਲਬਾਤ ਕੀਤੀ ਸਾਰੀ ਕਿ ਯਾਰ ਆਪਾਂ ਇੱਕ ਰੈਸਟੋਰੈਂਟ ਲਾਈਨ ਖੋਲ੍ਹੀਏ, ਚੇਨ ਖੋਲ੍ਹੀਏ ਇੱਦਾਂ ਦੀ। ਅਤੇ ਇਹਨੇ ਕਿਹਾ ਕਿ ਚਲੋ ਦੇਖਦੇ ਹਾਂ। ਅਤੇ ਇਨ ਦਾ ਮੀਨ ਟਾਈਮ ਅਸੀਂ ਇੱਕ ਜਗ੍ਹਾ 'ਤੇ ਬੈਠੇ ਸੀ, ਉੱਥੇ ਪਰਾਂਠਾ ਬਹੁਤ ਸਵਾਦ ਸੀਗਾ ਅਤੇ ਅਸੀਂ ਬੈਠ ਕੇ ਆਪਸ ਵਿੱਚ ਗੱਲਬਾਤ ਕੀਤੀ। ਇਹਨੇ ਕਿਹਾ ਪਰਾਂਠਾ ਟੂ ਪਾਸਤਾ ਵੀ ਰੱਖ ਦਿੱਤਾ ਜਾਏ ਨਾਮ। ਮੈਂ ਕਿਹਾ ਚਲੋ ਪਰਾਂਠਾ ਟੂ ਪਾਸਤਾ ਵੀ ਨਾਮ ਯੂਨੀਕ ਜਿਹਾ ਹੈਗਾ, ਇਹਨੂੰ ਰੱਖਣਾ ਚਾਹੀਦਾ। ਆਪਾਂ ਫਿਰ ਉਸ ਦਿਨ ਤੋਂ ਇਹ ਚੀਜ਼ ਨੂੰ ਪ੍ਰੋਸੈਸ 'ਚ ਲਿਆਏ। ਫਿਰ ਇਨ ਦਾ ਪਹਿਲੀ ਬ੍ਰਾਂਚ ਸਾਡੀ ਵਿਸ਼ਵਕਰਮਾ ਚੌਂਕ ਹੈ, second branch Rishi Nagar near polytechnic college ਖੋਲ੍ਹੀ ਹੈ, ਰਿਸ਼ੀ ਨਗਰ ਮੇਨ ਮਾਰਕੀਟ ਵਿੱਚ ਹੈਗੀ ਹੈ, ਨੀਅਰ ਰੈਬਿਸ ਹੋਟਲ ਵੀ ਹੈਗਾ।
ਤੇ ਟਾਈਮਿੰਗਸ ਕੀ ਰਹਿਣ ਵਾਲੀਆਂ ਨੇ?
ਸਵੇਰੇ 10 ਵਜੇ ਜਾਂ 10:30 ਵਜੇ ਦੇ ਦਰਮਿਆਨ ਓਪਨ ਹੋ ਜਾਏਗਾ ਅਤੇ ਰਾਤ ਦੇ 11, 11:30 ਵਜੇ ਤੱਕ ਟਾਈਮਿੰਗਸ ਓਪਨ ਦੀ ਰਹਿਣਗੀਆਂ।
ਤੇ ਅਭੀ ਜੀ, ਹਾਈਜੀਨ ਦਾ ਖਿਆਲ ਕਿਵੇਂ ਰੱਖਿਆ ਜਾਏਗਾ ਇੱਥੇ? ਕਿਉਂਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਲੁਧਿਆਣਵੀਜ਼ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਨੇ।
ਹਾਈਜੀਨ ਦਾ ਇਹੀ ਹੈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਕਰੋਕਰੀ ਹੁੰਦੀ ਹੈ ਉਹ ਅੱਛੀ ਤਰ੍ਹਾਂ ਵਾਸ਼ ਹੋਏ, ਉਹਦੇ ਵਿੱਚ ਕੋਈ ਵੀ ਮਤਲਬ ਉਹ ਸਟਿੱਕੀ ਨਾ ਹੋਏ ਅਤੇ ਉਹ ਅੱਛੀ ਤਰ੍ਹਾਂ ਵਾਈਪ ਹੋਏ। ਜਦੋਂ ਵਾਈਪ ਹੋ ਕੇ ਕਸਟਮਰ ਦੇ ਅੱਗੇ ਤੁਸੀਂ ਸਰਵ ਕਰਨ ਲਈ ਰੱਖੋਗੇ, ਉਹਨੂੰ ਥੋੜ੍ਹੀ ਅੱਛੀ ਵਾਈਬਸ ਆਉਣ, ਜਿਵੇਂ ਕਹਿ ਲਓ ਆਪਾਂ ਗੁੱਡ ਵਾਈਬਸ ਆਉਣ, ਅਤੇ ਉਹਨੂੰ ਆਪਣੇ ਆਪ ਹੀ ਲੱਗੇਗਾ। ਸਭ ਤੋਂ ਪਹਿਲਾਂ ਜਦੋਂ ਪਲੇਟਸ ਹੀ ਤੁਹਾਡੀ ਅੱਛੀ ਨਹੀਂ ਹੋਣਗੀਆਂ ਤਾਂ ਉਹਨੂੰ ਲੱਗੇਗਾ ਕਿ ਅਨਹਾਈਜੀਨਿਕ ਹੈ ਫੂਡ, ਚਾਹੇ ਤੁਹਾਡਾ ਬਹੁਤ ਅੱਛਾ ਹੋਵੇ। ਇਸ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਵਾਂਗੇ। ਉਸ ਤੋਂ ਪਹਿਲਾਂ ਵੀ ਅਸੀਂ ਜਿਵੇਂ ਤੁਹਾਡਾ ਟੇਬਲ ਹੈ, ਜਿਵੇਂ ਅਸੀਂ ਬੈਠਣ ਲੱਗੇ ਤਾਂ ਉਹਨੂੰ ਕੋਈ ਕਸਟਮਰ ਉੱਠ ਕੇ ਗਿਆ ਤਾਂ ਨਾਲ ਦੀ ਨਾਲ ਹੀ ਉਹਨੂੰ ਵਾਈਪ ਕਰਨ ਦੀ ਕਿ ਫਟਾਫਟ ਹੋਵੇ। ਜੇ ਸਾਡੇ ਕੋਲ ਬਹੁਤ ਰਸ਼ ਵੀ ਹੈ ਤਾਂ ਪਹਿਲਾਂ ਕਸਟਮਰ ਨੂੰ 2 ਮਿੰਟ ਵੇਟ ਕਰਵਾ ਲਿਆ ਜਾਏ, ਪਰ ਉਹਨੂੰ ਵਾਈਪ ਕਰਕੇ ਪ੍ਰੋਪਰ ਕੋਈ ਚੇਅਰਸ ਉਹਦੀ, ਕਿ ਅਗਲੇ ਨੂੰ ਇਹ ਨਾ ਲੱਗੇ ਕਿ ਮੈਂ ਅਨਹਾਈਜੀਨਿਕ ਰੈਸਟੋਰੈਂਟ 'ਚ ਬੈਠਾ। ਅਤੇ ਫਲੋਰ ਨੂੰ ਵੀ ਅਸੀਂ ਪ੍ਰੋਪਰ ਮਤਲਬ ਸਫਾਈ ਵੀ ਕੱਲ੍ਹ ਕਿ ਜਿਵੇਂ ਕੱਲ੍ਹ ਵੀ ਸਾਡੇ ਇੱਥੇ ਇਨੋਗ੍ਰੇਸ਼ਨ ਸੀ ਅਤੇ ਅਸੀਂ ਨਾਲ ਦੀ ਨਾਲ ਵਾਈਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਮਤਲਬ ਕਿ ਰੈਸਟੋਰੈਂਟ ਗੰਦਾ ਨਾ ਲੱਗੇ, ਲੋਕ ਜਿਹੜੇ ਆ ਰਹੇ ਨੇ ਉਹਨਾਂ ਲਈ ਨਵਾਂ ਹੀ ਹੈ, ਕਿਉਂਕਿ ਕਿਸੇ ਦੀ ਟਾਈਮਿੰਗ ਸੇਮ ਨਹੀਂ, ਕੋਈ 11 ਵਜੇ ਆ ਰਿਹਾ ਸੀ, ਕੋਈ 12 ਵਜੇ ਆ ਰਿਹਾ ਸੀ, ਅਤੇ ਸਭ ਨੂੰ ਇਹ ਲੱਗੇ ਕਿ ਬਿਲਕੁਲ ਨਵਾਂ ਹੀ। ਔਰ ਅਸੀਂ ਉੱਦਾਂ ਹੀ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਅਸੀਂ ਕੋਈ ਵੀ ਇੱਦਾਂ ਦਾ ਚੀਜ਼ ਨਹੀਂ ਕੀਤੀ, ਕੋਈ ਵਾਲਪੇਪਰਸ ਵਗੈਰਾ ਨਹੀਂ, ਇਹਨੂੰ ਹਰ ਚੀਜ਼ ਨੂੰ ਇੱਕ ਐਲੀਗੈਂਟ ਲੁੱਕ ਵੱਲ ਲੈ ਕੇ ਗਏ ਕਿ ਲੋਕਾਂ ਨੂੰ ਇੱਕ ਵਾਈਬਸ ਇਹ ਵੀ ਆਏ। ਜ਼ਰੂਰੀ ਹਾਈਜੀਨਿਕ ਨਾਲ ਇੱਕ ਐਟਮੋਸਫੇਅਰ, ਐਂਬੀਐਂਸ ਦੀ ਵੀ ਵਾਈਬਸ ਹੁੰਦੀ ਹੈ, ਉਹ ਅਸੀਂ ਲੈ ਕੇ ਸਾਊਂਡ ਸਿਸਟਮ, ਹਰ ਇੱਕ ਚੀਜ਼ ਦਾ ਮਤਲਬ ਅਸੀਂ ਇੰਟਰਨਲੀ ਵਾਈਬਸ ਦਿੱਤੀ ਕਿ ਤਾਂ ਕਿ ਅਗਲੇ ਨੂੰ ਫੀਲ ਸਾਡੀ ਰੈਸਟੋਰੈਂਟ ਦੀ ਥੋੜ੍ਹੀ ਅੱਛੀ ਆਏ।
ਅੱਜ ਕੱਲ੍ਹ ਨਾ ਲੋਕਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਤੇ ਉਹ ਚਾਹੁੰਦੇ ਨੇ ਕਿ ਜਦੋਂ ਅਸੀਂ ਆਈਏ ਤੇ ਰੈਸਟੋਰੈਂਟ ਦੇ ਵਿੱਚ ਜਿਹੜਾ ਆਰਡਰ ਹੈ ਬੜੀ ਜਲਦੀ ਮਿਲੇ ਤੇ ਸਿਟਿੰਗ ਵੀ ਮਿਲਣੀ ਚਾਹੀਦੀ ਹੈ। ਤੇ ਸਿਟਿੰਗ ਵਾਸਤੇ ਕਿੰਨੀਆਂ ਕੁ ਸੀਟਸ ਅਵੇਲੇਬਲ ਨੇ ਇੱਥੇ?
ਸਿਟਿੰਗ ਵਾਸਤੇ ਆਪਾਂ 40 ਤੋਂ 50 ਬੰਦਿਆਂ ਦੀ ਸਿਟਿੰਗਸ ਕੀਤੀ ਹੋਈ ਹੈ ਅਸੀਂ, ਅਤੇ ਨਾਲ ਦੀ ਨਾਲ ਅਸੀਂ ਜਦੋਂ ਔਡਰ ਕਰਨਗੇ 5 ਜਾਂ 7 ਮਿੰਟ 'ਚ ਉਹ ਫੂਡ ਨੂੰ ਨਾਲ ਦੀ ਨਾਲ ਡਿਲੀਵਰ ਕੀਤਾ ਜਾਏਗਾ। ਜੇ ਕੋਈ ਇੱਦਾਂ ਦਾ ਫੂਡ ਦੀ ਹੋਏਗੀ ਤਾਂ ਉਹਨੂੰ 5-7 ਮਿੰਟ ਉੱਤੇ ਵੀ ਲੱਗ ਜੇ ਤੇ ਉਹ ਪ੍ਰੋਪਰਲੀ ਵਰਕਿੰਗ ਵਿੱਚ ਕਰਕੇ ਬਣਾਇਆ ਜਾਏਗਾ।
ਮਤਲਬ ਬੈਠ ਸਕਦੇ ਨੇ ਆਰਾਮ ਨਾਲ, ਚਾਹੇ ਵੇਟ ਕਰਨੀ ਤਾਂ ਇਹ ਨਹੀਂ ਕਿ ਵੀ ਬਾਹਰ ਖੜ੍ਹਨਾ ਪਊਗਾ।
ਹਾਂਜੀ। ਹਾਂ, ਫੁੱਲੀ ਏਅਰ ਕੰਡੀਸ਼ਨਡ ਹੈਗਾ, ਫੁੱਲੀ ਏਅਰ ਕੰਡੀਸ਼ਨਡ ਹੈਗਾ ਪੂਰਾ ਰੈਸਟੋਰੈਂਟ। ਕੋਈ ਗਰਮੀ ਦੀ ਇੱਥੇ ਉਹ ਨਹੀਂ ਲੱਗੇਗੀ। Everything is good. ਜਿਹੜੀ ਆ ਕੇ ਇੱਕ ਵਾਰੀ ਦੇਖੋ, ਜੇ ਤੁਹਾਨੂੰ ਪਸੰਦ ਆਏਗਾ ਤਾਂ ਤੁਹਾਨੂੰ ਦੁਬਾਰਾ ਫਿਰ ਮੌਕਾ ਦਿਓ।
ਤਿਉਹਾਰਾਂ ਦਾ ਸੀਜ਼ਨ ਆ ਗਿਆ, ਅੱਗੇ ਕਾਫੀ ਤਿਉਹਾਰ ਆਉਣੇ ਨੇ, ਕਰਵਾ ਚੌਥ ਦਾ ਤਿਉਹਾਰ ਆਏਗਾ, ਅੱਗੇ ਦੁਸਹਿਰਾ ਆ ਚੁੱਕਾ ਤੇ ਦੀਵਾਲੀ ਵੀ ਆਉਣੀ ਹੈ, ਤੇ ਆਫਰਸ ਵੀ ਕੁਝ ਦੇਣ ਜਾ ਰਹੇ ਹੋ ਲੋਕਾਂ ਨੂੰ?
ਬਿਲਕੁਲ, ਕਰਵਾ ਚੌਥ 'ਤੇ ਜੇ ਸਭ ਤੋਂ ਪਹਿਲਾਂ ਤਾਂ ਉਸ ਤੋਂ ਪਹਿਲਾਂ ਲੋਕ ਮਹਿੰਦੀਆਂ ਲਗਵਾਉਂਦੇ ਨੇ, ਜਿੱਥੇ ਇੱਥੇ ਬਹੁਤ ਮਹਿੰਦੀਜ਼ ਦੇ ਸਟੋਲ ਲੱਗਦੇ ਨੇ। ਅਤੇ ਯੂਜ਼ਲੀ ਤੁਸੀਂ ਦੇਖਿਆ ਹੋਏਗਾ ਕਿ ਜਿਹੜੀ ਲੇਡੀਜ਼ ਮਹਿੰਦੀ ਲਗਵਾਉਂਦੀਆਂ, ਜੈਂਟਸ ਅਕਸਰ ਕਾਰਾਂ 'ਚ ਬੈਠੇ ਹੁੰਦੇ ਨੇ। ਮੈਂ ਤਾਂ ਉਹਨਾਂ ਨੂੰ ਇਹ ਅਪੀਲ ਕਰੂੰਗਾ ਕਿ ਤੁਸੀਂ ਕਾਰਸ ਨਾਲੋਂ ਬੈਠਣ ਨਾਲੋਂ, ਕਿਸੇ ਦੇ ਨਾਲ ਬੱਚੇ ਹੁੰਦੇ ਨੇ, ਬੱਚਿਆਂ ਨੂੰ ਲੈ ਕੇ ਇੱਥੇ ਆਓ, ਟਾਈਮ ਸਪੈਂਡ ਕਰੋ, ਨਾਲ ਇੰਜੋਏ ਕਰੋ ਅਤੇ ਨਾਲ ਅਸੀਂ ਉਹਨਾਂ ਨੂੰ 15% ਡਿਸਕਾਊਂਟ ਦੇਵਾਂਗੇ। ਨਾਲ ਉਨੀ ਦੇਰ ਲੇਡੀਜ਼ ਮਹਿੰਦੀ ਲਗਾਉਣਗੇ, ਉਹਨਾਂ ਲਈ ਵੀ ਫੂਡ ਕੋਈ ਪੈਕ ਕਰਾਓ ਜਾਂ ਉਹਨਾਂ ਲਈ ਵੀ ਸਰਵ ਕਰਕੇ ਅਸੀਂ ਉੱਥੇ ਹੀ ਕਰਕੇ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਖਿਲਾਓ, ਤਾਂ ਕਿ ਉਹਨਾਂ ਨੂੰ ਵੀ ਇਹ ਲੱਗੇ ਕਿ ਅਸੀਂ ਮਹਿੰਦੀ ਲਗਵਾ ਰਹੇ, ਨਾਲ ਅਸੀਂ ਫੂਡ ਵੀ ਖਾ ਰਹੇ ਹਾਂ ਔਰ ਬਹੁਤ ਹਾਈਜੀਨਿਕ ਫੂਡ ਖਾ ਰਹੇ, ਅਤੇ ਉਹਨਾਂ ਨੂੰ ਹੋਰ ਵੀ ਅੱਛਾ ਲੱਗੇਗਾ।
ਤੇ ਹੋਮ ਡਿਲੀਵਰੀ ਦੇ ਉੱਤੇ ਵੀ ਕੋਈ ਡਿਸਕਾਊਂਟ ਦਿੱਤਾ ਜਾ ਰਿਹਾ? ਤੁਹਾਡੇ ਵੱਲੋਂ ਵੀ ਹੋਮ ਡਿਲੀਵਰੀ ਕੀਤੀ ਜਾਏਗੀ? ਪੈਕਡ ਫੂਡ ਦੇ ਉੱਤੇ ਡਿਸਕਾਊਂਟ ਦੇ ਰਹੇ ਹੋ?
ਨੈਕਸਟ ਵੀਕ ਤੋਂ ਹੋਮ ਡਿਲੀਵਰੀ ਦੀ ਸਰਵਿਸ ਵੀ ਸ਼ੁਰੂ ਹੋ ਜਾਏਗੀ ਅਤੇ ਡਿਸਕਾਊਂਟ ਤਾਂ ਅਸੀਂ ਵੈਸੇ ਹੀ ਓਪਨਿੰਗ ਦਾ ਹਜੇ ਅਸੀਂ ਫਸਟ 3 ਮੰਥਸ ਦਾ ਅਸੀਂ ਵੈਸੇ ਹੀ ਡਿਸਕਾਊਂਟ ਅਸੀਂ ਮਤਲਬ ਸਭ ਨੂੰ ਹੀ ਦੇ ਰਹੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ। ਬਟ ਜਿਹੜੀ ਸਾਡੀ ਹੋਮ ਡਿਲੀਵਰੀ ਸਰਵਿਸ ਹੈ, ਵੈਸੇ ਉਹ ਵੀ ਅਸੀਂ ਪਹਿਲੇ ਕੱਲ੍ਹ ਤੋਂ ਹੀ ਪ੍ਰੋਵਾਈਡ ਕਰਾਵਾਂਗੇ। ਵੈਸੇ ਸਾਡਾ ਪ੍ਰੋਪਰਲੀ ਰੈਸਟੋਰੈਂਟ ਜਿਹੜਾ 1 ਤਰੀਕ ਤੋਂ ਸ਼ੁਰੂ ਹੋ ਜਾਏਗਾ ਅਤੇ ਲੋਕ ਜਿਹੜੇ 1 ਤਰੀਕ ਤੋਂ ਵੀ ਸਾਡੇ ਕੋਲ ਹੋਮ ਡਿਲੀਵਰੀ ਮੰਗਵਾਉਣਗੇ ਅਤੇ ਅਸੀਂ ਉਹਨਾਂ ਨੂੰ ਹੋਮ ਡਿਲੀਵਰੀ, ਚਾਹੇ ਮੈਂ ਆਪ ਜਾ ਕੇ ਦੇ ਕੇ ਆਵਾਂ, ਚਾਹੇ ਅਸੀਂ ਇਹ ਜਾਣ, ਪਰ ਅਸੀਂ ਪਬਲਿਕ ਨੂੰ ਕਿਸੇ ਨੂੰ ਹਰਾਸ ਨਹੀਂ ਹੋਣ ਦੇਵਾਂਗੇ, ਅਸੀਂ ਦੇ ਕੇ ਆਵਾਂਗੇ।
ਹੁਣ ਆਪਣੇ ਦੋਨੋਂ ਰੈਸਟੋਰੈਂਟਸ ਦੀ ਲੋਕੇਸ਼ਨ ਜਿਹੜੀ ਦੱਸ ਦਿਓ। ਸੈਕਿੰਡ ਰੈਸਟੋਰੈਂਟ ਦੀ ਤਾਂ ਤੁਸੀਂ ਲੋਕੇਸ਼ਨ ਦੱਸਤੀ ਕਿ ਰਿਸ਼ੀ ਨਗਰ ਦੇ ਵਿੱਚ ਆਉਣਾ ਹੈ। ਫਸਟ ਰੈਸਟੋਰੈਂਟ ਜੇਕਰ ਲੁਧਿਆਣਵੀਜ਼ ਉਧਰ ਨੀਅਰ ਬਾਈ ਪੈਂਦਾ ਤਾਂ ਉਹ ਕਿੱਥੇ ਹੈ?
ਸਾਡਾ ਫਸਟ ਰੈਸਟੋਰੈਂਟ ਹੈ ਜੀ, ਜਿਹੜਾ ਸਾਡਾ ਮਤਲਬ ਦੋਨਾਂ ਦੀ ਸਮਝ ਲਓ ਬੈਕਬੋਨ ਹੈ ਕਹਿ ਲਓ, ਉਹ ਸਾਡੀ ਵਿਸ਼ਵਕਰਮਾ ਚੌਂਕ ਮੇਨ, ਜਿੱਥੋਂ ਪਰਾਂਠਾ ਪਾਸਤਾ ਦੀ ਸ਼ੁਰੂਆਤ ਹੋਈ ਹੈ ਜੀ, ਉਹ ਵਿਸ਼ਵਕਰਮਾ ਚੌਂਕ behind petrol pump, GT road, ਜਿਹੜੀ ਮੇਨ ਦਿੱਲੀ ਵਾਲੀ ਰੋਡ ਹੈ, ਉਹਦੇ ਉੱਤੇ ਬਿਲਕੁਲ ਵਿਸ਼ਵਕਰਮਾ ਚੌਂਕ ਮਿਲਰਗੰਜ ਦੇ ਵਿੱਚ ਪੈਂਦਾ। ਅਤੇ ਉਹ ਸਾਡਾ ਵੀ ਰੈਸਟੋਰੈਂਟ ਬਹੁਤ ਅੱਛਾ ਕੁਜ਼ੀਨ ਹੈ, ਉੱਥੇ ਵੀ ਜਾ ਕੇ ਦੇਖੋ, ਉੱਥੇ ਟੈਰਸ ਵੀ ਬਣਿਆ ਹੋਇਆ। ਜਲਦ ਇੱਥੇ ਵੀ ਇਹੋ ਜਿਹੀ ਚੀਜ਼ਾਂ ਲਿਆਵਾਂਗੇ, ਬਟ ਉੱਥੇ ਅਸੀਂ ਸਮੇਂ ਨਾਲ ਉੱਥੇ ਵੀ ਅਸੀਂ ਟੈਰਸ, ਜਿਵੇਂ ਅੱਜ ਦੇ ਦੌਰ 'ਤੇ ਲੋਕ ਓਪਨ ਬੈਠਣਾ ਪਸੰਦ ਕਰਦੇ ਸੀ, ਅਸੀਂ ਟੈਰਸ ਲਿਆਏ, ਇੰਡੋਰ ਹਾਲ ਲਿਆਏ, ਛੋਟਾ ਫੈਮਿਲੀ ਹਾਲ, ਬਾਕੀ ਪਬਲਿਕਲੀ ਨੀਚਲਾ ਹਾਲ ਮਤਲਬ ਵਧੀਆ ਬਣਾਇਆ। ਮਤਲਬ ਹਰ ਤਰ੍ਹਾਂ ਦੇ ਅਸੀਂ ਜਿੱਦਾਂ ਦਾ ਮਾਹੌਲ ਹੈ ਉਸ ਹਿਸਾਬ ਨਾਲ ਆਪਣੇ ਆਪ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸੋ ਅੱਜ ਪਰਾਂਠਾ ਟੂ ਪਾਸਤਾ the opening ਦੇ ਉੱਤੇ ਬੀਜੇਪੀ ਪੰਜਾਬ ਦੇ ਜਨਰਲ ਸੈਕਟਰੀ ਪਰਮਿੰਦਰ ਸਿੰਘ ਬਰਾੜ ਜੀ ਪਹੁੰਚੇ ਨੇ। ਬਰਾੜ ਸਾਹਿਬ, ਅੱਜ ਵਿਸ਼ੇਸ਼ ਤੌਰ ਤੇ ਇੱਥੇ ਓਪਨਿੰਗ ਕਰਨ ਦੇ ਲਈ ਪਹੁੰਚੇ ਹੋ, ਕਿਵੇਂ ਦਾ ਲੱਗਿਆ ਇਹ?
ਬੜਾ ਵਧੀਆ ਉਪਰਾਲਾ ਹੈ ਨੌਜਵਾਨਾਂ ਦਾ। ਅੱਜ ਕੱਲ੍ਹ ਫਿਊਜ਼ਨ ਮਿਊਜ਼ਿਕ ਚੱਲਦਾ, ਤੁਸੀਂ ਦੇਖਿਆ ਹੋਣਾ, ਪੰਜਾਬੀ ਦੇ ਨਾਲ ਮਿਕਸ ਕਰਕੇ, ਤੇ ਨੌਜਵਾਨ ਵੀ ਉਸੇ ਤਰੀਕੇ ਫਿਊਜ਼ਨ ਫੂਡ ਲੈ ਕੇ ਆਏ ਹੈ, ਵੈਸਟਰਨ ਦੇ ਨਾਲ ਇੰਡੀਅਨ ਨੂੰ ਕਲੱਬ ਕਰਕੇ। ਮੋਦੀ ਸਾਹਿਬ ਨੇ ਹੁਣੇ ਤੁਸੀਂ ਪਿੱਛੇ ਜੇ ਸੁਣਿਆ ਹੋਣਾ, ਪਿਛਲੇ ਹਫਤੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਸਵਦੇਸ਼ੀ ਅਪਣਾਓ, ਵਿਦੇਸ਼ੀ ਛੱਡੋ, ਤੇ ਇਹਨਾਂ ਨੌਜਵਾਨਾਂ ਨੇ ਵੀ ਉਸੇ ਸੋਚ ਦੇ ਤਹਿਤ ਵੈਸਟਰਨ ਦੇ ਨਾਲ ਕਲੱਬ ਕੀਤਾ। ਸੋ ਤੁਹਾਨੂੰ ਹੁਣ ਕਿਤੇ ਹੋਰ ਜਾ ਕੇ ਵਿਦੇਸ਼ੀ ਖਾਣ ਦੀ ਲੋੜ ਨਹੀਂ, ਸਭ ਕੁਝ ਇੱਥੇ ਇੱਕ ਛੱਤ ਥੱਲੇ ਨਵਾਂ ਫਿਊਜ਼ਨ ਫੂਡ ਮਿਲੂਗਾ।
ਤੇ ਕਿਵੇਂ ਦਾ ਲੱਗਿਆ? ਤੁਸੀਂ ਵੀ ਫੂਡ ਟੇਸਟ ਕੀਤਾ ਇੱਥੇ, ਕਿਵੇਂ ਦਾ ਇਹਨਾਂ ਦਾ ਫੂਡ ਹੈ ਤੇ ਕਿਹੋ ਜਿਹੀ ਵਾਈਬ ਹੈ ਇੱਥੇ?
ਬੜਾ ਵਧੀਆ ਐਂਬੀਐਂਸ ਹੈ, ਬੜਾ ਸੋਹਣਾ ਰੈਸਟੋਰੈਂਟ ਬਣਾਇਆ ਹੈ। ਸੈਕਿੰਡ ਰੈਸਟੋਰੈਂਟ ਹੈ ਇਹ ਆਪਦੀ ਚੇਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਇਹਨਾਂ ਦਾ, ਤੇ ਯੰਗ ਮੁੰਡੇ ਹੈ ਤੇ ਨੌਜਵਾਨ ਜਦੋਂ ਕੰਮ ਕਰਨ ਖੁਸ਼ੀ ਵੀ ਹੁੰਦੀ ਹੈ। ਛੋਟੇ ਭਰਾ ਹੈ ਸਾਡੇ ਦੋਵੇਂ, ਅਵੀ ਤੇ ਹਰਮੀਤ, ਇਹਨਾਂ ਦੋਵਾਂ ਨੂੰ ਵਧਾਈ, ਘਰਦਿਆਂ ਨੂੰ ਵਧਾਈ ਤੇ ਗੁੱਡ ਲੱਕ। ਐਂ ਲੋਕਾਂ ਨੂੰ ਚੰਗਾ ਚੰਗਾ ਖਵਾਉਂਦੇ ਰਹੋ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਵਿਦੇਸ਼ਾਂ ਦੇ ਵਿੱਚ ਭੱਜਦੀ ਜਾ ਰਹੀ। ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਸਵਦੇਸ਼ੀ ਅਪਣਾਓ, ਤੇ ਇਹਨਾਂ ਨੌਜਵਾਨਾਂ ਨੇ ਜਿਹੜਾ ਅੱਜ ਇੱਥੇ ਰਹਿ ਕੇ ਜਿਹੜਾ ਆਪਣੇ ਪੰਜਾਬ ਦੇ ਵਿੱਚ ਰੈਸਟੋਰੈਂਟ ਓਪਨ ਕੀਤਾ, ਇੱਥੇ ਕੰਮ ਕਰਨਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ।
ਰਹਿਣਾ ਆਪਣੀ ਇਸ ਧਰਤੀ ਤੇ ਚਾਹੀਦਾ। ਹਿੰਦੁਸਤਾਨ ਦੁਨੀਆ ਦੀ ਚੌਥੀ ਅਰਥ ਵਿਵਸਥਾ ਬਣ ਗਿਆ। ਅੱਜ ਜੇ ਸਭ ਤੋਂ ਤੇਜ਼ੀ ਨਾਲ ਕੋਈ ਦੇਸ਼ ਉੱਤੇ ਜਾ ਰਿਹਾ ਤਾਂ ਹਿੰਦੁਸਤਾਨ ਹੈ। ਜਿੰਨੀਆਂ ਦੁਨੀਆ ਦੀਆਂ ਵੱਡੀਆਂ ਕੰਪਨੀਜ਼ ਹੈ, ਐਪਲ ਹੋ ਗਈ, ਕੁਛ ਹੋ ਗਿਆ, ਹੁਣ ਐਪਲ ਦਾ ਤੁਸੀਂ ਫੋਨ ਦੇਖਿਆ ਹੋਣਾ, ਸਾਰੀ ਦੁਨੀਆ 'ਚ ਜਿਹੜਾ ਉਹ ਫੋਨ ਜਾ ਰਿਹਾ ਉਹ ਮੇਕ ਇਨ ਇੰਡੀਆ ਹੈ। ਮੋਦੀ ਸਾਹਿਬ ਨੇ ਮੇਕ ਇਨ ਇੰਡੀਆ ਸ਼ੁਰੂ ਕੀਤਾ ਸੀ। ਅੱਜ ਮੇਕ ਇਨ ਇੰਡੀਆ ਦੇ ਵਿੱਚ ਵਿਦੇਸ਼ੀ ਬਾਹਰਲੇ ਲੋਕ ਵੀ ਇੰਡੀਆ 'ਚੋਂ ਬਣਾ ਕੇ ਲਿਜਾ ਰਹੇ ਆ। ਉਹ ਪ੍ਰੈਫਰ ਨਹੀਂ ਕਰਦੇ ਕੋਈ ਚਾਈਨਾ ਜਾਂ ਦੂਜੇ ਕੰਟਰੀ। ਜਿੱਥੇ ਮੇਕ ਇਨ ਇੰਡੀਆ ਆ ਜੇ, ਦੁਨੀਆ ਦੇ ਲੋਕ ਉਹਦੇ ਤੇ ਯਕੀਨ ਕਰਦੇ ਆ, ਮੋਦੀ ਤੇ ਯਕੀਨ ਕਰਦੇ। ਤੇ ਨੌਜਵਾਨਾਂ ਨੂੰ ਵੀ ਅਪੀਲ ਹੈ ਵੀ ਆਪਣੇ ਦੇਸ਼ ਦੇ ਵਿੱਚ ਰਹਿ ਕੇ ਮਿਹਨਤ ਕਰੋ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ।
ਤੇ ਲੁਧਿਆਣਵੀਜ਼ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੁਧਿਆਣਵੀਜ਼ ਨੂੰ ਮੈਸੇਜ ਹੈ ਵੀ ਆਪਣੇ ਦੀਵਾਲੀ ਵੀ ਆ ਰਹੀ ਹੈ, ਸ਼ਹਿਰ ਨੂੰ ਸਾਫ਼ ਰੱਖੀਏ, ਇਹਨੂੰ ਪ੍ਰਦੂਸ਼ਣ ਮੁਕਤ ਰੱਖੀਏ ਤੇ ਇਕੱਠੇ ਹੋ ਕੇ ਲੁਧਿਆਣੇ ਨੂੰ ਅੱਗੇ ਲੈ ਜਾਈਏ।
ਦੇਖੋ, ਪਹਿਲਾਂ ਤਾਂ ਮੈਂ ਆਪਣੇ ਛੋਟੇ ਵੀਰ ਨੂੰ ਹਰਮੀਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਉਹਨਾਂ ਨੇ ਇੱਕ ਇਹਨਾਂ ਦਾ ਆਲਰੇਡੀ ਇੱਕ ਹੋ ਪਹਿਲਾਂ ਵੀ ਰੈਸਟੋਰੈਂਟ ਚੱਲ ਰਿਹਾ, ਇਹ ਦੂਸਰਾ ਰੈਸਟੋਰੈਂਟ ਇਹਨਾਂ ਨੇ ਖੋਲ੍ਹਿਆ ਔਰ ਇਹ ਰਿਸ਼ੀ ਨਗਰ ਮਾਰਕੀਟ ਦੇ ਵਿੱਚ ਐਬਿਸ ਹੋਟਲ ਦੇ ਨੇੜੇ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਖੋਲ੍ਹਿਆ ਗਿਆ। ਇੱਧਰਲੇ ਏਰੀਏ ਨੂੰ ਇੱਕ ਅੱਛੀ ਸਰਵਿਸ ਇਹਨਾਂ ਦੀ ਉੱਧਰ ਵੀ ਬਹੁਤ ਵਧੀਆ। ਸੋ ਇੱਥੇ ਜਿਹੜਾ ਪਰਾਠਾ ਟੂ ਪਾਸਤਾ ਦਾ ਇਹਨਾਂ ਨੇ ਨਾਂ 'ਤੇ ਰੈਸਟੋਰੈਂਟ ਖੋਲ੍ਹਿਆ, ਬੜਾ ਅੱਛਾ, ਉੱਧਰ ਵੀ ਬਹੁਤ ਅੱਛਾ ਟੇਸਟ ਹੈ ਔਰ ਇੱਧਰ ਵੀ ਇਹਨਾਂ ਨੇ ਬੜਾ ਹੁਣ ਤਾਂ ਬੜਾ ਅੱਛਾ ਬਣਾਇਆ ਇੱਧਰ ਇਹਨਾਂ ਨੇ। ਔਰ ਮੈਂ ਸਮਝਦਾ ਕਿ ਦੋਨੇ ਤਰ੍ਹਾਂ ਦੇ ਟੇਸਟ, ਇੰਡੀਅਨ ਟੇਸਟ ਵੀ ਔਰ ਚਾਈਨੀ ਟੇਸਟ ਵੀ ਜਿਹੜਾ ਇੱਥੇ ਮਿਲਣ ਵਾਲਾ ਹੈਗਾ, ਔਰ ਬਹੁਤ ਵਧੀਆ ਸਰਵਿਸ ਹੈ, ਰੇਟ ਵੀ ਬੜੇ ਠੀਕ ਹੈ। ਸੋ ਮੈਂ ਹਰਮੀਤ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਜਨ ਸੇਵਾ ਦੇ ਅੰਦਰ ਇੱਕ ਬੜਾ ਅੱਛਾ ਕੰਮ ਕਰ ਰਹੇ ਨੇ, ਲੋਕਾਂ ਨੂੰ ਲੋਕਾਂ ਦੀ ਪਸੰਦ ਹੈ ਉਹਨੂੰ ਪੂਰਾ ਕਰ ਰਹੇ ਨੇ ਜੀ।
ਤੇ ਕੀ ਰੇਟਿੰਗ ਕੀ ਦੇਣਾ ਚਾਹੋਗੇ 10 ਆਊਟ ਆਫ ਦੇ ਵਿੱਚੋਂ?
ਦੇਖੋ, ਮੈਂ ਤਾਂ ਇਹਨਾਂ ਦੇ ਪੁਰਾਣੇ ਰੈਸਟੋਰੈਂਟ 'ਤੇ ਗਿਆ, 100 ਚੋਂ 100 ਨੰਬਰ ਹੈ ਔਰ ਇੱਥੇ ਵੀ ਉਹਦੇ ਨਾਲੋਂ ਜ਼ਿਆਦਾ ਵਧੀਆ ਬਣਾਇਆ, ਤਾਂ ਨੈਚੁਰਲੀ ਸੁਭਾਵਿਕ ਹੈ ਕਿ 100 ਚੋਂ 100 200 ਹੀ ਨੰਬਰ ਰਹਿਣ ਵਾਲੇ ਆ ਇੱਥੇ। ਮੈਂ ਤਾਂ ਕਹੂੰਗਾ ਲੁਧਿਆਣੇ ਦੇ ਸਭ ਜਿਹੜੇ ਦੋਸਤ ਮਿੱਤਰ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਜਿੰਨੇ ਵੀ ਪਬਲਿਕ ਦੇ ਲੋਕ ਮੈਨੂੰ ਸੁਣ ਰਹੇ ਨੇ, ਕਿ ਇਸ ਰੈਸਟੋਰੈਂਟ 'ਤੇ ਜ਼ਰੂਰ ਆਉਣ, ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨ। ਤੁਹਾਨੂੰ ਅੱਛਾ ਲੱਗੇਗਾ, ਸਭ ਕੁਛ ਅੱਛਾ ਖਾਣਾ ਲੱਗੇਗਾ, ਵਧੀਆ ਲੱਗੇਗਾ ਔਰ ਫਿਰ ਤੁਸੀਂ ਦੁਬਾਰਾ ਆਪੇ ਆਓਗੇ।
ਦੇਖੋ, ਪਹਿਲਾਂ ਤਾਂ ਮੈਂ ਵਧਾਈ ਦਿੰਦਾ ਹਰਮੀਤ ਤੇ ਅਭੀ ਜੀ ਨੂੰ, ਕਿਉਂਕਿ ਬਹੁਤ ਜਿਹੜੇ ਅੱਜ ਦੇ ਨੌਜਵਾਨ ਬਾਹਰ ਭੱਜਣ ਜਾਏ ਵੀ ਕੈਨੇਡਾ ਜਾਣਾ, ਇੰਗਲੈਂਡ ਜਾਣਾ, ਉੱਥੇ ਜਾ ਕੇ ਛੋਟੇ ਛੋਟੇ ਕੰਮ ਕਰਦੇ ਆ। ਜੇ ਉਨੇ ਪੈਸਿਆਂ ਦੇ ਵਿੱਚ ਇੱਥੇ ਕੰਮ ਕਰੋ ਨਾ ਤੇ ਕੰਮ ਬੜਾ ਵਧੀਆ ਹੁੰਦਾ। ਇਹ ਸਿੱਖਣਾ ਪੈਣਾ ਹਰਮੀਤ ਤੇ ਅਭੀ ਤੋਂ। ਉਹਨਾਂ ਨੇ ਪਹਿਲਾਂ ਗਿੱਲ ਰੋਡ 'ਤੇ ਖੋਲ੍ਹਿਆ ਸੀ, ਮੈਂ ਉਦੋਂ ਵੀ ਉਦਘਾਟਨ 'ਤੇ ਗਿਆ ਸੀ। ਉਹ ਅੱਜ ਬੜਾ ਵਧੀਆ ਚੱਲ ਪਿਆ, ਦੂਜਾ ਐਡਵੈਂਚਰ ਹੈ ਨਾ। ਅਤੇ ਮੈਂ ਸਮਝਦਾ ਕਿ ਇੱਦਾਂ ਦੇ ਨੌਜਵਾਨਾਂ ਤੋਂ ਪ੍ਰੋਤਸਾਹਨ ਕਰਨਾ ਚਾਹੀਦਾ, ਸਾਨੂੰ ਅੱਗੇ ਵਧਾਉਣਾ ਚਾਹੀਦਾ ਤਾਂ ਜੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਅਸੀਂ ਮੈਕਡੀ ਜਾਂਦੇ ਹਾਂ, KFC ਜਾਂਦੇ ਹਾਂ, ਬਾਹਰਲੀਆਂ ਚੀਜ਼ਾਂ 'ਤੇ ਬੜੇ ਪੈਸੇ ਖਰਚਦੇ, ਪਰ ਸਾਡਾ ਜਿਹੜਾ ਦੇਸੀ ਫੂਡ ਆ ਨਾ, ਜਿਹੜਾ ਦੇਸੀ ਖਾਣਾ, ਸਵਦੇਸ਼ੀ ਖਾਣਾ, ਇਸ ਤੋਂ ਵਧੀਆ ਕੋਈ ਖਾਣਾ ਹੀ ਹੈ ਨਹੀਂ। ਸਾਨੂੰ ਹਜਮ ਵੀ ਹੁੰਦਾ। ਉਹਨਾਂ ਦੀ ਤਾਂ ਮਜਬੂਰੀ ਸੀ, ਫਰੋਜ਼ਨ ਖਾਂਦੇ ਸੀਗੇ। ਸਾਡੀ ਤਾਂ ਕੋਈ ਮਜਬੂਰੀ ਨਹੀਂ ਨਾ ਹੈ, ਸਾਡੇ ਕੋਲ ਫਰੈਸ਼ ਮਿਲਦਾ। ਅਤੇ ਮੈਂ ਸਮਝਦਾ ਇੱਦਾਂ ਦੇ ਰੈਸਟੋਰੈਂਟਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਰਿਸ਼ੀ ਨਗਰ ਦੇ ਵਿੱਚ ਖੁੱਲ੍ਹਿਆ, ਪਹਿਲਾਂ ਗਿੱਲ ਰੋਡ 'ਚ ਸੀ, ਹੁਣ ਰਿਸ਼ੀ ਨਗਰ ਦੇ ਖੁੱਲ੍ਹ ਗਿਆ, ਐਬਿਸ ਦੇ ਬਿਲਕੁਲ ਨਾਲ ਹੈ। ਅਤੇ ਮੈਂ ਬਹੁਤ ਵਧਾਈ ਦਿੰਦਾ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਇੱਦਾਂ ਦੇ ਨੌਜਵਾਨਾਂ ਨੂੰ ਅੱਗੇ ਵਧਣ ਦਾ ਰਸਤਾ ਮਿਲੇ, ਤਾਂ ਜੋ ਇੱਦਾਂ ਦੇ ਨੌਜਵਾਨ ਬਾਹਰ ਨਾ ਜਾ ਕੇ ਪੰਜਾਬ ਦੀ ਸੇਵਾ ਕਰ ਸਕਣ।
ਤੇ ਲੁਧਿਆਣਵੀਜ਼ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲੁਧਿਆਣਵੀਜ਼ ਨੂੰ ਇੱਕ ਚੰਗਾ ਖਾਣ ਪੀਣ, ਹਾਈਜੀਨ ਦਾ ਬੜਾ ਖਿਆਲ ਰੱਖਦੇ ਨੇ ਲੁਧਿਆਣਵੀਜ਼ ਦਾ, ਤੇ ਹਾਈਜੀਨ ਜਿਹੜੀ ਹੈ ਮੇਨਟੇਨ ਕੀਤੀ ਹੋਈ ਹੈ।
ਦੇਖੋ, ਲੁਧਿਆਣੇ ਵਾਲੇ ਖਾਣ ਪੀਣ ਦੇ ਬਹੁਤ ਸ਼ੌਕੀਨ ਹੈ। ਕੋਈ ਵੀ ਚੀਜ਼ ਚੰਗੀ ਖੁੱਲ੍ਹਦੀ ਹੈ ਅਤੇ ਉਹਦਾ ਮੁੱਲ ਪਾਉਂਦੇ ਆ, ਮੁੱਲ ਮੋੜਦੇ ਆ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਲੁਧਿਆਣਾ ਹੋਵੇ, ਖਾਣ ਪੀਣ 'ਚ ਬਹੁਤ ਅੱਗੇ ਹੈ। ਅਤੇ ਮੈਂ ਸਮਝਦਾ ਕਿ ਮੈਂ ਇਹਨਾਂ ਦਾ ਪਹਿਲਾਂ ਵੀ ਖਾਧਾ ਹੋਇਆ ਖਾਣਾ ਬਹੁਤ ਵਧੀਆ ਸੀ, ਅੱਜ ਵੀ ਖਾ ਰਹੇ ਹਾਂ। ਅਤੇ ਇੱਦਾਂ ਦੇ ਖਾਣੇ ਹੋਣੇ ਚਾਹੀਦੇ, ਫਰੈਸ਼ ਵੀ ਹੈ, ਹਾਈਜੀਨਿਕ ਵੀ ਹੈ ਅਤੇ ਬੈਠਣ ਦੇ ਬੜਾ ਸੁਹਾਵਣਾ ਮਾਹੌਲ ਬਣਾਇਆ। ਮੇਰੇ ਹਿਸਾਬ ਨਾਲ 5 ਸਟਾਰ ਰੇਟਿੰਗ ਜੇਕਰ ਦਿੱਤੀ ਜਾਵੇ ਤਾਂ ਇਹਨੂੰ ਕਹਿ ਸਕਦੇ।
ਸੋ ਬਿਲਕੁਲ ਤੁਹਾਡੇ ਆਪਣੇ ਸ਼ਹਿਰ ਲੁਧਿਆਣਾ ਦੇ ਵਿੱਚ ਪਰਾਠਾ ਟੂ ਪਾਸਤਾ the opening ਹੋ ਚੁੱਕੀ ਹੈ। ਸਪੈਸ਼ਲ ਆਫਰਸ ਵੀ ਦਿੱਤੇ ਜਾ ਰਹੇ ਨੇ, ਡਿਸਕਾਊਂਟਸ ਵੀ ਦਿੱਤੇ ਜਾ ਰਹੇ ਨੇ ਤੇ ਹੋਮ ਡਿਲੀਵਰੀ ਵੀ ਜਿਹੜੀ ਹੈ ਇਹਨਾਂ ਦੇ ਵੱਲੋਂ ਸਟਾਰਟ ਕੀਤੀ ਜਾ ਰਹੀ ਹੈ। ਤਾਂ ਹੁਣ ਵੇਟ ਕਿਸ ਗੱਲ ਦੀ ਕਰ ਰਹੇ ਹੋ? ਜਲਦੀ ਜਲਦੀ ਇੱਥੇ ਆਓ ਤੇ ਇਹਨਾਂ ਦਾ ਫੂਡ ਜਿਹੜਾ ਉਹ ਟਰਾਈ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਗੁਲਸ਼ਨ ਦੇ ਨਾਲ ਦੀਪਕ ਕਤਿਆਲ, daily post punjabi.